ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
With your support, we can raise your voice globally.
ਉਹਨਾਂ ਨੇ ਪਗੜੀ ਇਸ਼ੂ ਨੂੰ ਬਿਲਕੁਲ ਮਤਲਬ ਕਿ ਫਰਾਂਸ ਦੇ ਰਾਸ਼ਟਰਪਤੀ ਦੇ ਸਾਹਮਣੇ ਲੈ ਕੇ ਆਇਆ ਹੀ ਨਹੀਂ ਹੈ।
With your support, we can address those issues that no other media talks about.
ਜੋ ਹਾਲ ਅਕਾਲੀਆਂ ਨੇ, ਬਾਦਲ ਕਿਆਂ ਨੇ, ਇਹਨਾਂ ਨੇ ਸਿੱਖੀ ਦਾ ਤਾਂ ਬੇੜਾ ਗਰਕ ਕੀਤਾ ਹੈ।
With your support, we can bring you breaking news from around the world.
It's about consulting our allies and having a dialogue. These lessons, as I stated, was learned while working with our coalition partners.
With your support, we can educate and inform everyone about who Sikhs are and connect our youth to Sikhi.
ਜਿਹੜਾ ਕੋਈ ਮਹਾਨ ਸਿੱਖ ਹੈ, ਕਿਹੜਾ ਤੁਹਾਡਾ ਰੋਲ ਮਾਡਲ ਹੈ?
ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ।
And it's just representative of a culture that's all about peace.
Support your TV channel and help us take your voices to everyone around the world for every human rights issue.
United Sikhs ਜਥੇਬੰਦੀ ਨੇ ਫ੍ਰੈਂਚ ਅਤੇ ਯੂਰਪੀਅਨ ਕੋਰਟਸ ਦੇ ਨਾਲ-ਨਾਲ United Nations Human Rights Committee ਦਾ ਦਰਵਾਜ਼ਾ ਵੀ ਖੜਕਾਇਆ।
All of this is only possible with your generous donations. Continue your support to us and let's go further together. To donate today, please log on to our website www.tv84.tv and donate via PayPal on our website, or you can mail us your donations to TV84, 36-01, 37th Avenue, Long Island City, New York, 11101.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜੋ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਡਾਕਟਰ ਅਮਰਜੀਤ ਸਿੰਘ ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਮਿਹਰਬਾਨੀ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈ 26 ਮਈ 2016, 12 ਜੇਠ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਅੱਜ ਕਿਹੜੇ ਮੇਨ ਇਸ਼ੂ ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰਨ ਜਾ ਰਹੇ ਹੋ?
ਦੇਖੋ, ਸਾਡੀ ਜ਼ਬਾਨ ਦੇ ਵਿੱਚ ਤੇ ਕਈ ਵਾਰ ਗੰਗਾ ਜਮਨਾ ਕਲਚਰ ਚੋਂ ਵੀ ਆਈਆਂ ਕੁਝ ਕਹਾਵਤਾਂ ਸਾਡੀ ਜ਼ਬਾਨ ਦਾ ਹਿੱਸਾ ਨੇ।
ਜੀ।
ਉਹਨਾਂ ਦੇ ਵਿੱਚ ਇੱਕ ਕਹਾਵਤ ਹੈ, ਉਲਟਾ ਚੋਰ ਕੋਤਵਾਲ ਕੋ ਡਾਂਟੇ।
ਕੋਤਵਾਲ ਕੋ ਡਾਂਟੇ। ਜੀ।
ਹੁਣ ਜਿਹਨੂੰ ਅਸੀਂ ਅੱਜਕੱਲ੍ਹ ਥਾਣੇਦਾਰ ਜਾਂ ਐਸਪੀ ਜਾਂ ਕੋਈ ਹੋਰ ਅਫਸਰ ਕਹਿ ਸਕਦੇ ਹਾਂ, ਪੁਰਾਣੇ ਵੇਲਿਆਂ 'ਚ ਜਿਹੜਾ ਮੁਗਲੀਆ ਸਿਸਟਮ ਸੀ ਜਾਂ ਸ਼ਾਇਦ ਉਸ ਤੋਂ ਵੀ ਪਹਿਲਾਂ ਜਿਹੜਾ ਵੀ ਚੌਂਕੀ ਇੰਚਾਰਜ ਸੀ ਪੁਲਿਸ ਦਾ, ਉਸ ਨੂੰ ਕੋਤਵਾਲ ਕਹਿੰਦੇ ਸੀ ਔਰ ਜਿੱਥੇ ਪੁਲਿਸ ਦਾ ਹੈੱਡਕੁਆਟਰ ਹੁੰਦਾ ਸੀ ਉਹਨੂੰ ਕੋਤਵਾਲੀ ਕਹਿੰਦੇ ਸੀ।
ਜੀ।
ਸੋ ਸ਼ਾਇਦ ਕੋਤਵਾਲੀ ਤੋਂ ਹੀ ਕੋਤਵਾਲ ਸ਼ਬਦ ਆਇਆ।
ਜੀ।
ਔਰ ਇਸ ਨੂੰ ਜੇ ਸਧਾਰਨ ਪੰਜਾਬੀ 'ਚ ਕਹਿਣਾ ਹੋਏ ਤੇ ਇਹਦਾ ਮਤਲਬ ਇਹ ਹੈ ਕਿ ਚੋਰ ਚੋਰੀ ਕਰਨ ਨਿਕਲਿਆ, ਕੋਤਵਾਲ ਉੱਥੇ ਪਹੁੰਚ ਗਿਆ ਤੇ ਚੋਰ ਜਿਹੜਾ ਉਹ ਕੋਤਵਾਲ ਨੂੰ ਦੇਖ ਕੇ ਕਹਿੰਦਾ ਹੈ ਕਿ ਵੀ ਮੈਂ ਤੈਨੂੰ ਜਦੋਂ ਪਤਾ ਸੀ ਕਿ ਮੈਂ ਇੱਥੇ ਚੋਰੀ ਕਰਨ ਆਇਆ, ਤੂੰ ਆਇਆ ਇੱਥੇ ਕਿਵੇਂ? ਉਹ ਉਹਨੂੰ ਡਾਂਟ ਰਿਹਾ, ਬਜਾਏ ਕਿ ਉਹ ਕੋਤਵਾਲ ਦੀ ਉਸ ਗੱਲ ਨੂੰ ਜਿਹੜਾ ਕਿ ਭਾਈ ਇਹ ਅਥਾਰਟੀ ਹੈ ਜਾਂ ਉੱਥੋਂ ਭੱਜੇ, ਉਹ ਉਹਨੂੰ ਚੈਲੰਜ ਕਰ ਰਿਹਾ।
ਜੀ।
ਔਰ ਇਸ ਤੋਂ ਇਹ ਆਇਆ ਕਿ ਵੀ ਉਲਟਾ ਚੋਰ ਕੋਤਵਾਲ ਕੋ ਡਾਂਟੇ।
ਕੋਤਵਾਲ ਕੋ ਡਾਂਟੇ।
ਮਤਲਬ ਇਹ ਹੈ ਕਿ ਜਿਹੜਾ ਬੰਦਾ ਦੋਸ਼ੀ ਹੈ, ਗੁਨਾਹਗਾਰ ਹੈ, ਬਾਈ ਓਨ ਐਡਮਿਸ਼ਨ ਵੀ, ਉਹ ਉਸ ਅਥਾਰਟੀ ਨੂੰ ਜਿਸ ਨੇ ਉਹਨੂੰ ਅਕਾਊਂਟੇਬਲ ਬਣਾਉਣਾ ਹੈ, ਉਸ ਨੂੰ ਧਮਕੀਆਂ ਦੇ ਰਿਹਾ, ਉਸ ਨੂੰ ਡਾਂਟ ਰਿਹਾ।
ਜੀ।
ਹੁਣ ਅੱਜ ਦੇ ਮੁੱਖ ਅਖਬਾਰਾਂ 'ਚ ਸਾਰਿਆਂ 'ਚ ਤਿੰਨ ਖਬਰਾਂ ਜਿਹੜੀਆਂ ਨੇ ਉਹ ਡੋਮੀਨੇਟ ਕੀਤੀਆਂ ਹੋਈਆਂ। ਹਾਲਾਂਕਿ ਮੈਂ ਇਹ ਸੋਚਿਆ ਸੀ ਕਿ ਇਸ ਇਸ਼ੂ ਦੇ ਉੱਤੇ ਮੈਂ ਦੁਬਾਰਾ ਕਮੈਂਟ ਨਹੀਂ ਕਰਾਂਗਾ। ਅਸੀਂ ਆਲਰੇਡੀ ਇਸ ਇਸ਼ੂ ਦੇ ਉੱਤੇ ਆਪਣੇ ਇੱਕ ਫੁੱਲ ਸੈਗਮੈਂਟ ਦੇ ਵਿੱਚ ਆਪਣੇ ਵਿਊ ਦਿੱਤੇ, ਜਿਸ ਨੂੰ ਸਾਡੇ ਦਰਸ਼ਕਾਂ ਨੇ ਕਾਫੀ ਸਰਾਹਿਆ।
ਜੀ।
ਫੇਸਬੁੱਕ ਦੇ ਉੱਤੇ ਵੀ ਬਹੁਤ ਵੱਡੀ ਗਿਣਤੀ 'ਚ ਜਿਹੜੇ ਨੇ ਉਸ ਨੂੰ ਉਹਨਾਂ ਨੇ ਦੇਖਿਆ ਦਰਸ਼ਕਾਂ ਨੇ, ਔਰ ਇਸੇ ਤਰ੍ਹਾਂ ਈਵਨ YouTube ਦੇ ਉੱਤੇ ਵੀ 4000 ਤੋਂ ਜ਼ਿਆਦਾ ਲੋਕ ਪਿਛਲੇ ਕੁਝ ਦਿਨਾਂ ਦੇ ਵਿੱਚ ਉਸ ਨੂੰ ਦੇਖ ਚੁੱਕੇ ਨੇ।
ਜੀ।
ਲੇਕਿਨ ਕਈ ਵਾਰ ਕੁਝ ਕੰਪੈਲਿੰਗ ਸਟੇਟਮੈਂਟਸ ਤੁਹਾਡੀਆਂ ਅੱਖਾਂ ਅੱਗੋਂ ਗੁਜ਼ਰਦੀਆਂ, ਤੁਸੀਂ ਉਹਨਾਂ ਨੂੰ ਇਗਨੋਰ ਨਹੀਂ ਕਰ ਸਕਦੇ। ਬੀਤੇ ਦਿਨ ਸਾਈਮਲਟੇਨੀਅਸਲੀ, ਔਰ ਜਦੋਂ ਤੁਸੀਂ ਟਾਈਮਿੰਗ ਵੀ ਦੇਖਦੇ ਹੋ ਕਿ ਹਰ ਕੋਈ ਆਪਣੀ ਮਾਰ ਤੇ ਕਿਵੇਂ ਹੈ, ਔਰ ਜਦੋਂ ਤੁਸੀਂ ਹਰ ਇੱਕ ਦਾ ਦੇਖਦੇ ਹੋ ਦਾਇਰਾਕਾਰ ਕਿ ਕਿਸ ਦਾਇਰਾਕਾਰ ਚੋਂ ਕਿਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ, ਤੇ ਫਿਰ ਜੱਜਮੈਂਟ ਤੁਹਾਡੀ ਹੁੰਦੀ ਹੈ ਇਹ ਦੇਖਣ ਦੇ ਲਈ ਕਿ ਇਸ ਸਭ ਦੇ ਪਿੱਛੇ ਕੀ ਹੈ, ਇਹ ਸਾਰੀ ਕੀ ਖੇਡ ਹੈ।
ਜੀ।
ਔਰ ਫਿਰ ਬਹੁਤੇ ਜਿਹੜੇ ਹੋਰ ਜਿਨ੍ਹਾਂ ਨੂੰ ਦੂਰ ਦ੍ਰਿਸ਼ਟੀ ਵਾਲੇ ਕਿਹਾ ਜਾਏ, ਉਹ ਇਹ ਅੰਦਾਜ਼ਾ ਲਾਉਂਦੇ ਨੇ ਵੀ ਇਹ ਅੱਡ ਅੱਡ ਸਿਆਸੀ ਪਾਰਟੀਆਂ ਤੇ ਕਿਵੇਂ ਪ੍ਰਭਾਵਿਤ ਹੋਣਗੀਆਂ ਇਹ ਘਟਨਾਵਾਂ, ਜਾਂ ਉਸ ਤੋਂ ਵੀ ਅੱਗੇ ਵਾਲੇ 2017 ਦੀਆਂ ਅਸੈਂਬਲੀ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਨੇ, ਤੇ ਕੁਝ ਜਿਹਨੂੰ ਭਾਈ ਦੱਤ ਸਿੰਘ ਹੋਰਾਂ ਨੇ ਕਿਹਾ ਸੀ ਕਿ ਕੁਝ ਹਿੜਵਸ ਬਾਬੇ ਨਾਨਕ ਦੀ, ਕੁਝ ਜਿਹੜੇ ਪੰਥ ਨੂੰ ਪਿਆਰ ਕਰਨ ਵਾਲੇ ਨੇ ਉਹ ਚਿੰਤਾਤੁਰ ਹੁੰਦੇ ਨੇ ਕਿ ਇਸ ਸਭ ਚੋਂ ਪੰਥ ਦਾ ਅੱਗੋਂ ਕਿੰਨਾ ਨੁਕਸਾਨ ਹੋਏਗਾ।
ਜੀ। ਜੀ।
ਜੋ ਘਟਨਾਕ੍ਰਮ ਆਲਮੋਸਟ 9 ਦਿਨ ਪਹਿਲਾਂ ਲੁਧਿਆਣਾ ਮੁੱਲਾਂਪੁਰ ਰੋਡ ਦੇ ਉੱਤੇ ਹੋਇਆ, ਉਸ ਦੇ ਵਿੱਚ ਜਿਹੜਾ ਭਾਈ ਭੁਪਿੰਦਰ ਸਿੰਘ ਜਿਹੜੇ ਕਿ ਟੱਕੀ ਕਲਾਂ ਨਾਲ ਸੰਬੰਧਿਤ ਸਨ, ਉਹ ਮਾਰੇ ਗਏ ਮੌਕੇ ਦੇ ਉੱਤੇ। ਸੋ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਅਖੰਡ ਪਾਠ ਸਾਹਿਬ ਦੇ ਭੋਗ, ਜਾਂ ਜਿਹਨੂੰ ਅਸੀਂ ਅੰਤਮ ਅਰਦਾਸ ਕਹਿੰਦੇ ਹਾਂ, ਹੋਈ ਔਰ ਉਸ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਿੱਖ ਸੰਗਤਾਂ ਵੀ ਸ਼ਾਮਲ ਹੋਈਆਂ ਔਰ ਪ੍ਰੋਮੀਨੈਂਟਲੀ ਉਸ ਦੇ ਵਿੱਚ ਜਿਹੜੀਆਂ ਸ਼ਖਸੀਅਤਾਂ ਬਾਕੀ ਦਾਇਰਾਕਾਰ ਚੋਂ ਵੀ ਆਈਆਂ, ਉਹਨਾਂ ਦੇ ਵਿੱਚ ਆਲਮੋਸਟ ਉਹਨਾਂ ਨੇ ਕਿਹਾ ਵੀ 20 ਦੇ ਕਰੀਬ ਜਿਹੜੇ ਸਪੀਕਰ ਸਨ ਧਾਰਮਿਕ, ਜਿਹਨਾਂ ਨੂੰ ਬੋਲਣ ਦਿੱਤਾ ਗਿਆ ਸਿਰਫ ਧਾਰਮਿਕ, ਔਰ ਖਾਸ ਤੌਰ ਤੇ ਇਸ ਸਮਾਗਮ 'ਚ ਜਿਹੜੇ ਪੰਜ ਪਿਆਰੇ ਅਕਾਲ ਤਖਤ ਸਾਹਿਬ ਤੇ ਅੰਮ੍ਰਿਤ ਸੰਚਾਰ ਦੀ ਸੇਵਾ ਨਿਭਾਉਂਦੇ ਸੀ, ਜਿਨ੍ਹਾਂ ਨੂੰ ਮੱਕੜ ਐਂਡ ਕੰਪਨੀ ਨੇ ਜਿਹੜਾ ਉਹ ਇਸ ਕਰਕੇ ਕਿ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਸੌਦਾ ਸਾਧ ਦਾ ਮਾਫੀਨਾਮਾ ਜਥੇਦਾਰ ਨੇ ਜਾਰੀ ਕੀਤਾ ਸੀ, ਉਸ ਨੂੰ ਉਹਨਾਂ ਨੇ ਰਿਜੈਕਟ ਕੀਤਾ ਸੀ ਔਰ ਫਿਰ ਉਹਨਾਂ ਨੂੰ ਮਜਬੂਰਨ ਉਹ ਮਾਫੀਨਾਮਾ ਵਾਲੀ ਲਾਈਨ ਵੀ ਜਿਹੜੀ ਹੈ ਵਾਪਸ ਲੈਣੀ ਪਈ।
ਜੀ। ਜੀ। ਜੀ।
ਔਰ ਜਿਹੜੇ ਜਥੇਦਾਰ ਨੇ, ਖਾਸ ਤੌਰ ਤੇ ਅਕਾਲ ਤਖਤ ਦਾ ਜਥੇਦਾਰ ਗਿਆਨੀ ਗੁਰਬਚਨ ਸਿੰਘ, ਉਸ ਦਾ ਸਤਿਕਾਰ ਔਰ ਉਸ ਦੀ ਈਵਨ ਅਥਾਰਟੀ ਵੀ ਜਿਹੜੀ ਹੈ ਖਤਮ ਹੋਈ। ਸੋ ਉਹ ਪੰਜ ਪਿਆਰੇ ਵੀ ਵਿਸ਼ੇਸ਼ ਤੌਰ ਤੇ ਇਸ ਸਮਾਗਮ ਦੇ ਵਿੱਚ ਮੌਜੂਦ ਸਨ, ਜਿਹੜਾ ਕਿ ਮੁੱਖ ਤੌਰ ਦੇ ਉੱਤੇ ਉਹਨਾਂ ਦੀ ਅੰਤਮ ਅਰਦਾਸ ਸਮਾਗਮ ਸੀ। ਔਰ ਜਿਹੜੀਆਂ ਪਰਸਨੈਲਿਟੀਜ਼ ਬੇਸ਼ੱਕ, ਔਰ ਉਹਨਾਂ ਨੇ ਇਹ ਫੈਸਲਾ ਲਿਆ ਸੀ ਕਿ ਸਿਰਫ ਧਾਰਮਿਕ ਵਿਅਕਤੀ ਬੋਲਣਗੇ, ਦੂਸਰੇ ਪ੍ਰੈਜ਼ੈਂਟ ਸਨ, ਉਹਨਾਂ ਦੇ ਵਿੱਚ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਬਲਵੰਤ ਸਿੰਘ ਆਨੰਦਗੜ੍ਹ, ਬਲਜੀਤ ਸਿੰਘ ਦਾਦੂਵਾਲ, ਗਿਆਨੀ ਰਾਮ ਸਿੰਘ ਸੰਗਰਾਵਾਂ ਜਿਹੜੇ ਦਮਦਮੀ ਟਕਸਾਲ ਦੇ ਦੂਸਰੇ ਮੁਖੀ ਨੇ, ਭਾਈ ਪੰਥਪ੍ਰੀਤ ਸਿੰਘ, ਸਰਬਜੀਤ ਸਿੰਘ ਧੂੰਦਾ, ਵਸਣ ਸਿੰਘ ਜਫਰਵਾਲ, ਪਰਮਜੀਤ ਸਿੰਘ ਸਰਨਾ ਦਿੱਲੀ ਤੋਂ, ਤੇ MLA ਜਿਹੜੇ ਨੇ ਰਣਜੀਤ ਸਿੰਘ ਢਿੱਲੋਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਬਲਵਿੰਦਰ ਸਿੰਘ ਬੈਂਸ ਆਜ਼ਾਦ MLA ਨੇ, ਗੁਰਚਰਨ ਸਿੰਘ ਬੋਪਾਰਾਏ ਕਾਂਗਰਸ ਨਾਲ ਸੰਬੰਧਿਤ ਨੇ, ਤੇ ਆਮ ਆਦਮੀ ਪਾਰਟੀ ਦੇ HS Phoolka.
ਜੀ। ਜੀ।
ਔਰ ਮੈਂ ਸਮਝਦਾ ਹਾਂ ਵੀ ਜਿਸ ਕਿਸਮ ਦਾ ਧੱਕਾ ਇਹਨਾਂ ਦੇ ਨਾਲ ਹੋਇਆ, ਜਦੋਂ ਤੁਹਾਡਾ ਸਾਥੀ ਮਾਰ ਦਿੱਤਾ ਹੋਏ, ਜਿਸ ਦੇ ਬੱਚੇ ਨੇ ਦੋ ਛੋਟੇ ਛੋਟੇ, ਚਲੋ ਚੰਗਾ ਹੈ ਕਿ ਵੀ ਉਹਨਾਂ ਦੀ ਟੇਕ ਕੇਅਰ ਦੇ ਲਈ ਕੁਛ ਅਮਾਉਂਟ ਫਿਕਸ ਡਿਪੋਜ਼ਿਟਸ 'ਚ ਆਇਆ, ਕੁਛ ਰੈਗੂਲਰ ਦੇਣ ਦਾ ਹੋਇਆ।
ਜੀ।
ਸਭ ਤੋਂ ਪਹਿਲਾ ਫਿਕਰ ਤਾਂ ਇਹ ਹੁੰਦਾ। ਔਰ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਕਿ ਅੱਜ 9-10 ਦਿਨ ਬੀਤ ਜਾਣ ਤੋਂ ਬਾਅਦ ਵੀ ਜਿਹੜਾ ਮੁੱਖ ਮਾਸਟਰਮਾਈਂਡ ਹੈ ਉਸ ਨੂੰ ਅਜੇ ਤੱਕ ਪੁੱਛਗਿੱਛ ਦੇ ਲਈ ਵੀ ਨਹੀਂ ਬੁਲਾਇਆ ਗਿਆ।
ਗ੍ਰਿਫਤਾਰੀ ਜਾਂ ਨਾ ਗ੍ਰਿਫਤਾਰੀ ਇਹ ਤਾਂ ਬਾਅਦ ਦੇ ਵਿੱਚ ਹੁੰਦਾ। ਤੁਸੀਂ ਪੁੱਛਗਿੱਛ ਤਾਂ ਕੁਦਰਤਨ ਜਦੋਂ ਸਾਰੇ ਟ੍ਰੇਲ ਉਸ ਪਾਸੇ ਵੱਲ ਹੀ ਜਾ ਰਹੇ ਨੇ ਔਰ ਉਹ ਖੁਦ ਪ੍ਰੈਸ ਕਾਨਫਰੰਸ ਕਰਕੇ ਉਸ ਨੂੰ ਡਿਫੈਂਡ ਕਰਨ, ਫੁੱਲਾਂ ਦੀ ਵਰਖਾ ਕਚਹਿਰੀਆਂ 'ਚ ਕਰਨ ਜਾਂ ਕਾਰਨ ਦੱਸਣ ਕਿ ਵੀ ਇਹ ਕਿਸ ਕਰਕੇ ਹੋਇਆ, ਕਿਉਂਕਿ ਜਿਹੜਾ ਸੰਤ ਢੱਡਰੀਆਂ ਵਾਲਿਆਂ ਨੇ ਸਾਡੀ ਦਸਤਾਰ ਬਾਰੇ ਇਹ ਕਿਹਾ।
ਜੀ
ਸੋ ਜ਼ਾਹਰ ਹੈ ਕਿ ਕੋਈ ਹੋਰ ਕਲੂ ਨਹੀਂ ਜਿਹੜੇ ਨੇ ਉਹ ਲੋੜੀਂਦੇ ਹੁੰਦੇ।
ਜੀ
ਇੱਕ ਪਾਸੇ ਤਾਂ ਬੁਰਜ ਜਵਾਹਰ ਸਿੰਘ ਵਾਲਾ ਚੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣ ਔਰ ਬਰਗਾੜੀ ਦੇ ਵਿੱਚ ਬੇਅਦਬੀ ਹੋਣ ਦੀਆਂ ਘਟਨਾਵਾਂ ਜਿਹੜੀਆਂ ਜੂਨ ਤੋਂ 2015 ਤੋਂ ਸ਼ੁਰੂ ਹੋ ਕੇ ਹੁਣ ਪਹੁੰਚੀਆਂ ਨੇ, ਸੀਬੀਆਈ ਇਨਕੁਆਇਰੀ ਬੇਸ਼ੱਕ ਮਾਰਕ ਕਰ ਦਿੱਤੀ ਗਈ ਔਰ 2 ਦਿਨ ਪਹਿਲਾਂ ਸੀਬੀਆਈ ਨੇ 10 ਲੱਖ ਰੁਪਏ ਦਾ ਇਨਾਮ ਐਲਾਨਿਆ ਜੀ ਜਿਹੜਾ ਸਾਨੂੰ ਕਲੂ ਦੇ।
ਜੀ
ਹੁਣ ਇੱਕ ਪਾਸੇ ਤਾਂ ਉਹ 10 ਲੱਖ ਦੇਣ ਨੂੰ ਤਿਆਰ ਨੇ, ਹਾਲਾਂਕਿ ਮਕਸਦ ਉਹਦਾ ਵੀ ਇਹੀ ਹੈ ਕਿ ਗੱਲ ਨੂੰ ਕਿਸੇ ਕੰਢੇ ਨਹੀਂ ਲਾਣਾ, ਜੇ ਹੁਣ ਤੱਕ ਨਹੀਂ ਲੱਭਿਆ ਤੇ ਕਿਹੜਾ ਕਲੂ, ਕਿਉਂਕਿ ਜਦੋਂ ਕਰਨ ਵਾਲੇ ਆਪ ਨੇ ਤੇ ਲੱਭਣਾ ਕਿਨੇ। ਪਰ ਦੂਸਰੇ ਪਾਸੇ ਜਿੱਥੇ ਸਾਰੇ ਹੀ ਜਿਹੜੇ ਨੇ ਸਬੂਤ ਮੂੰਹ ਬੋਲ ਕੇ ਕਹਿੰਦੇ ਨੇ ਔਰ ਜਿਹੜੇ ਨੇ ਉਹ ਖੁਦ ਕਹਿ ਰਹੇ ਨੇ ਕਿ ਆਹ ਹੈ, ਉੱਥੇ ਜੇ ਤੁਸੀਂ ਇੱਕ ਫਾਰਮਲ ਚਾਰਜ ਕਰਨਾ ਤਾਂ ਬਾਅਦ ਦੀ ਗੱਲ ਹੁੰਦੀ ਹੈ, ਇੱਕ ਜੇ ਤੁਸੀਂ ਫਾਰਮਲ ਪੁੱਛਗਿੱਛ ਵੀ ਨਹੀਂ ਕਰਦੇ, ਜਿੱਥੋਂ ਕਿ ਗੱਡੀਆਂ ਦਾ ਜਿਸ ਥਾਂ ਨਾਲ ਸੰਬੰਧ ਹੈ, ਹਥਿਆਰ ਦਾ ਹੈ ਔਰ ਪਬਲਿਕ ਕਲੇਮ ਹੈ, ਸੋ ਜ਼ਾਹਰ ਹੈ ਵੀ ਇਹ ਕੋਈ ਡਰਟੀ ਗੇਮ ਜਿਹੜੀ ਹੈ ਉਹ ਚੱਲ ਰਹੀ ਹੈ, ਜਿਹਦੇ 'ਚ ਔਰ ਜਿਹੜੇ ਲੋਕ ਅੱਜ ਸਰਕਾਰ ਦਾ ਕੰਟਰੋਲ ਹੈ ਜਿਨ੍ਹਾਂ ਦੇ ਕੋਲ, ਹਕੂਮਤ ਚਲਾ ਰਹੇ ਨੇ, ਉਹ ਉੱਥੇ ਸੰਤ ਢੱਡਰੀਆਂ ਵਾਲਿਆਂ ਕੋਲ ਵੀ ਪਹੁੰਚ ਜਾਂਦੇ ਨੇ, ਪਿਓ ਪੁੱਤਰ ਦੋਨੋਂ, ਮਗਰਮੱਛ ਦੇ ਅਥਰੂ ਵੀ, ਔਰ ਸੁਖਬੀਰ ਬਾਦਲ ਵੀ ਕਹਿ ਰਿਹਾ ਜੀ ਕਿਸੇ ਨੂੰ ਮਾਫ, ਜੋ ਇਹਨਾਂ ਦੇ ਸਟੈਂਡਰਡ ਦੇ ਸ਼ਬਦ ਹੁੰਦੇ ਨੇ, ਕਾਨੂੰਨ ਦੇ ਸਾਹਮਣੇ ਕਿਸੇ ਨੂੰ ਮਾਫ ਨਹੀਂ ਕੀਤਾ ਜਾਏਗਾ ਔਰ ਇਹ ਕਰ ਦਿਆਂਗੇ ਉਹ ਕਰ ਦਿਆਂਗੇ।
ਜੀ ਜੀ
ਪਰ ਇਸ ਸਭ ਦੇ ਇੰਨੀ ਭੜਕਾਹਟ 10 ਦਿਨ ਬਾਅਦ ਵੀ ਕੋਈ ਠੋਸ ਕਾਰਵਾਈ ਨਾ ਹੋਣ ਦੇ ਬਾਵਜੂਦ ਮੈਂ ਸਮਝਦਾ ਵੀ ਜਿਸ ਤਰੀਕੇ ਨਾਲ ਇਸ ਦੀਵਾਨ ਦੀ ਕਾਰਵਾਈ, ਖਾਸ ਤੌਰ ਤੇ ਉਹਨਾਂ ਦੇ ਲਏ ਗਏ ਫੈਸਲੇ, ਹਾਲਾਂਕਿ ਮੈਂ ਸਮਝਦਾ ਵੀ ਇਹ ਵੀ ਸਾਡੀ ਇੱਕ ਬਦਕਿਸਮਤੀ ਬਣ ਗਈ ਹੈ ਕਿ ਜਿਸ ਸਿਸਟਮ ਨੇ ਸਾਡਾ ਅਕਾਲ ਤਖਤ ਢਾਇਆ, ਜਿਸ ਸਿਸਟਮ ਨੇ ਸਾਡੀ ਇੱਕ ਤੋਂ ਬਾਅਦ ਇੱਕ ਨਸਲਕੁਸ਼ੀ ਕੀਤੀ, ਜਿਸ ਸਿਸਟਮ ਚੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਦਾ ਇਨਸਾਫ ਨਹੀਂ ਲੈ ਸਕੇ, ਔਰ ਜਿਹੜੀ ਗਰੀਵਡ ਪਾਰਟੀ ਹੈ ਉਹਦੇ ਕੋਲ ਵੀ ਲੈ ਦੇ ਕੇ ਮੰਗ ਇਹੀ ਰਹਿ ਗਈ ਹੈ ਕਿ ਜੀ ਸੀਬੀਆਈ ਇਨਕੁਆਇਰੀ ਕਰੋ।
ਜੀ ਜੀ
ਸੋ ਇਹਦੇ ਚੋਂ ਸਿਰਫ ਇੱਕ ਗੱਲ ਹੁੰਦੀ ਹੈ ਜੀ ਕਿ ਉਹਨਾਂ ਨੇ ਸਟੇਟ ਦੇ ਉੱਤੇ ਜਿਹੜਾ ਹੈ ਆਪਣਾ ਬੇਵਿਸ਼ਵਾਸੀ ਪ੍ਰਗਟ ਕੀਤੀ ਹੈ ਵੀ punjab ਪੁਲਿਸ ਜਾਂ ਬਾਦਲ ਕਿਆਂ ਤੋਂ ਉਹਨਾਂ ਨੂੰ ਆਸ ਨਹੀਂ। ਪਰ ਹੁਣ ਅਸੀਂ ਆਸ ਕਿਹਦੇ ਤੋਂ ਕਰ ਰਹੇ ਹਾਂ? ਮੋਦੀ ਕਿਆਂ ਤੋਂ।
ਜੀ
ਹੁਣ ਬਾਦਲ ਕੇ ਮੋਦੀ ਕੇ ਘਰ ਵਾਲਾ ਘਰ ਵਾਲੀ ਦਾ ਰਿਸ਼ਤਾ, ਨੌ ਮਾਸ ਦਾ ਰਿਸ਼ਤਾ, ਔਰ ਅਜੇ 2 ਦਿਨ ਪਹਿਲਾਂ ਹੀ ਜਿਹੜੀ ਬੀਜੇਪੀ ਦੀ ਇਹਨਾਂ ਦੀ ਕੋਰ ਕਮੇਟੀ ਮੀਟਿੰਗ ਦਿੱਲੀ 'ਚ ਸੀ, ਅਮਿਤ ਸ਼ਾਹ ਕਹਿ ਰਿਹਾ ਕਿ ਜੀ ਅਸੀਂ ਪ੍ਰੈਸ ਕਾਨਫਰੰਸ ਵੀ ਉਹਨੇ ਕਿਹਾ ਕਿ ਜੀ ਅਸੀਂ ਅਗਲੀਆਂ ਚੋਣਾਂ ਆਪਣੇ ਵੱਡੇ ਪਾਰਟਨਰ ਬੀਜੇਪੀ ਦੇ ਨਾਲ ਜਿਹੜਾ ਹੈ ਉਹ ਅਕਾਲੀ ਦਲ ਦੇ ਨਾਲ ਮਿਲ ਕੇ ਹੀ ਕਰਾਂਗੇ।
ਜੀ।
ਸੋ ਜ਼ਾਹਰ ਹੈ ਕਿ ਵੀ ਮੋਦੀ ਤੇ ਬਾਦਲ 'ਚ ਕੋਈ ਫਰਕ ਨਹੀਂ ਹੈ। ਦਿੱਲੀ ਸਰਕਾਰ, punjab ਸਰਕਾਰ ਇੱਕੋ ਹੀ ਸਿੱਕੇ ਦੇ ਦੋ ਪਹਿਲੂ ਨੇ। ਔਰ ਇਹ ਸੀਬੀਆਈ ਨੂੰ ਕਿਵੇਂ ਮੋਦੀ ਸਰਕਾਰ ਯੂਜ਼ ਕਰ ਰਹੀ ਹੈ ਪੋਲੀਟੀਕਲ ਰਾਈਵਲਸ ਨੂੰ ਸੁਪਰੈਸ ਕਰਨ ਦੇ ਲਈ, ਉਹ ਜ਼ਾਹਰ ਹੈ ਕਿ ਜੋ ਕੁਝ ਮਾਇਆਵਤੀ ਹੋਏ, ਮੁਲਾਇਮ ਯਾਦਵ ਹੋਏ ਜਾਂ ਜੈ ਲਲਿਤਾ ਹੋਏ ਜਾਂ ਈਵਨ ਮਮਤਾ ਬੈਨਰਜੀ ਹੋਏ, ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਭਾਈ ਉਹਨਾਂ ਦੀ ਜਿਹੜੀ ਹੈ ਕੋਈ ਸਪੋਰਟ ਉਹਨਾਂ ਨੇ ਰਾਜ ਸਭਾ 'ਚ ਲੈਣੀ ਹੈ ਜਾਂ ਉਹਨਾਂ ਨੂੰ ਕੋਈ ਦਰਵਾਜ਼ਾ ਦਿਖਾਣਾ ਹੈ, ਤੇ ਫਿਰ ਉਹ ਸੀਬੀਆਈ ਪੁਰਾਣੀਆਂ ਫਾਈਲਾਂ ਚੁੱਕ ਲੈਂਦੇ।
ਜੀ।
ਸੋ ਕੋਈ ਇਸ ਬਾਰੇ ਦੋ ਰਾਵਾਂ ਨਹੀਂ ਨੇ ਕਿ ਸੀਬੀਆਈ ਇੰਡੀਅਨ ਹੋਮ ਮਿਨਿਸਟਰੀ ਦੀ ਜਿਹੜੀ ਆ ਉਹ ਵਹੀਕਲ ਹੈ ਜਿਹਦੇ ਨਾਲ ਵਿਰੋਧੀਆਂ ਨੂੰ ਹਰਾਸ ਕਰਨਾ।
ਜੀ।
ਪਰ ਚਲੋ, ਕਿਉਂਕਿ ਇਹ ਸਾਡੇ ਸੰਤ ਬਾਬੇ ਭਾਰਤੀ ਸਿਸਟਮ ਦੇ ਖਿਲਾਫ ਤਾਂ ਨਹੀਂ ਉਹਨਾਂ ਨੇ ਕੋਈ ਲਾਈਨ ਲਈ ਹੋਈ ਕਿ ਬਈ ਉਹ Khalistan ਜ਼ਿੰਦਾਬਾਦ ਸ਼ਾਊਟ ਕਰਦੇ ਨੇ। ਸੋ ਉਹਨਾਂ ਨੇ ਇੱਕ ਚੰਗੇ ਇਹਨੂੰ ਭਾਰਤੀ ਸ਼ਹਿਰੀ ਕਹਿ ਲਓ ਹੁਣ, ਉਸ ਦੇ ਨਾਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਭਾਈ ਇਸ ਦੇ ਲਈ ਸੀਬੀਆਈ ਇਨਕੁਆਇਰੀ ਕਰਵਾਈ ਜਾਏ। ਔਰ ਉਹ ਇਸ ਗੱਲ ਬਾਰੇ ਇੰਨੇ ਚਿੰਤਾਤੁਰ ਨੇ ਕਿ ਕਿਤੇ ਬਾਦਲ ਸਰਕਾਰ ਜਿਹੜਾ ਇਸ ਵੇਲੇ ਰੋਹ ਹੈ ਇਸ ਦਾ ਫਾਇਦਾ ਲੈ ਕੇ, ਕਿਉਂਕਿ ਜਦੋਂ ਤੁਸੀਂ ਧਰਨੇ ਦਿੰਦੇ ਹੋ, ਜਲੂਸ ਕੱਢਦੇ ਹੋ, ਜਲਸੇ ਕਰਦੇ ਹੋ, ਜ਼ਾਹਰ ਹੈ ਕਿ ਕੋਈ ਨਾ ਕੋਈ ਉਹਦੇ 'ਚ ਰਾਊਡੀ ਐਲੀਮੈਂਟ ਵੀ ਸ਼ਾਮਲ ਹੋ ਸਕਦਾ, ਉਹ ਨੁਕਸਾਨ ਵੀ ਕਰ ਸਕਦਾ। ਸੋ ਇਹਨਾਂ ਨੇ ਕਿਹਾ ਜੀ ਅਸੀਂ ਕੋਈ ਧਰਨੇ, ਕੋਈ ਪ੍ਰੋਸੈਸ਼ਨ, ਕੋਈ ਕੁਝ ਨਹੀਂ ਕਰਨਾ।
ਜੀ।
ਸਿਰਫ ਉਹਨਾਂ ਨੇ ਕਿਹਾ ਕਿ ਜੀ ਅਸੀਂ ਡਿਸਟ੍ਰਿਕਟ ਹੈੱਡਕੁਆਰਟਰਸ ਦੇ ਉੱਤੇ ਜਾ ਕੇ ਮੈਮੋਰੈਂਡਮ ਦਿਆਂਗੇ ਜਿਹੜੇ ਜ਼ਿਲ੍ਹਾ ਅਧਿਕਾਰੀ ਨੇ ਕਿ ਇਸ ਦੀ ਸੀਬੀਆਈ ਇਨਕੁਆਇਰੀ ਜਿਹੜੀ ਹੈ ਉਹ ਮਾਰਕ ਕੀਤਾ ਜਾਏ। ਔਰ ਇਹਦੇ ਵਿੱਚ ਬੜਾ ਕਲੀਅਰ ਹੈ ਕਿ ਢੱਡਰੀਆਂ ਵਾਲਿਆਂ ਨੇ ਭੋਗ ਦੇ ਮੌਕੇ ਕਿਹਾ ਕਿ "We don't trust the state government and the Punjab Police. Everyone in Punjab knows who is the mastermind of the attack and he has even confessed it before the media, but the government has failed to identify him even after 9 days." ਉਹਨੇ ਕਿਹਾ ਜੀ ਅਸੀਂ ਇਹ ਕੋਈ ਸ਼ੱਕ ਨਹੀਂ ਹੈ, ਅਸੀਂ ਤਾਂ ਚਾਹੁੰਦੇ ਜਿਹੜਾ ਮਾਸਟਰਮਾਈਂਡ ਆ ਉਹਨੂੰ ਫੜਿਆ ਜਾਏ। ਔਰ ਜਿਹੜੀ ਗੱਲ ਈਵਨ ਇਨ ਟ੍ਰਿਬਿਊਨ ਨੇ, ਜਿਹਦੀ ਇਹ ਸਟੋਰੀ ਹੈ, ਉਹਨੇ ਨੋਟਿਸ ਕੀਤੀ ਕਿ ਇਹਦੇ ਬਾਵਜੂਦ ਕਿ 20 ਦੇ ਲਗਭਗ ਜਿਹੜੇ ਸਪੀਕਰ ਨੇ ਉਹਨਾਂ ਨੇ ਐਡਰੈਸ ਕੀਤਾ, ਕਿਸੇ ਇੱਕ ਨੇ ਵੀ ਜਿਹੜਾ ਇਹ ਨਾਂ ਨਹੀਂ ਲਿਆ Harnam Singh ਧੁੰਮੇ ਦਾ ਕਿ ਵੀ ਉਹ ਜ਼ਿੰਮੇਵਾਰ ਹੈ।
ਜੀ।
ਸੋ ਮੈਂ ਸਮਝਦਾ ਵੀ ਇੱਕ ਪਾਸੇ ਇਸ ਕਦਰ ਇਹਨਾਂ ਦਾ ਆਪਸੀ ਕੰਟਰੋਲ ਸੀ, ਰੈਸਟ੍ਰੇਨ ਸੀ, ਇਹ ਨੇ ਜਿਹੜੇ ਕਿ ਪੀੜਤ ਨੇ, ਵਿਕਟਮ ਨੇ। ਤੇ ਹੁਣ ਅਸੀਂ ਚੋਰ ਕੋਤਵਾਲ ਨੂੰ ਕਿਵੇਂ ਡਾਂਟ ਰਿਹਾ, ਚੋਰ ਕਿਵੇਂ ਥਾਣੇਦਾਰ ਨੂੰ ਕਹਿ ਰਿਹਾ ਕਿ ਜਦੋਂ ਮੈਂ ਚੋਰੀ ਕਰਨ ਗਿਆ ਸੀ ਤੂੰ ਉੱਥੇ ਕੀ ਕਰਦਾ ਸੀ।
ਜੀ। ਜੀ ਜੀ।
ਉਹ ਹੈ ਕਿ ਐਨ ਉਸੇ ਦਿਨ ਚੌਂਕ ਮਹਿਤੇ, ਜਿਹੜਾ ਕਿ ਹੈੱਡਕੁਆਟਰ ਹੈ ਦਮਦਮੀ ਟਕਸਾਲ ਦਾ, ਉਸ ਦੇ ਵਿੱਚ Harnam Singh Dhuma ਹੋਰਾਂ ਨੇ ਜਿਹੜਾ ਉਹ ਪ੍ਰੈਸ ਕਾਨਫਰੰਸ ਕੀਤੀ ਔਰ ਉਹਦੇ ਚ ਉਹਨਾਂ ਨੇ ਯਕੀਨੀ ਬਣਾਇਆ ਕਿ ਬਹੁਤ ਸਾਰੇ ਜਿਹੜੀ ਇਸ ਕਿਸਮ ਦੇ ਭਾਵੇਂ ਨੰਬਰ 2, ਨੰਬਰ 3 ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਇੱਕ ਅੱਜ ਹੀ ਮੇਰੀ ਗੱਲ ਜਦੋਂ ਕਰਨੈਲ ਸਿੰਘ ਪੰਜੋਲੀ, ਜਿਹੜੇ ਮੈਂਬਰ ਸ਼੍ਰੋਮਣੀ ਕਮੇਟੀ ਨੇ ਫਤਿਹਗੜ੍ਹ ਸਾਹਿਬ ਤੋਂ ਨੂੰ ਬਿਲੋਂਗ ਕਰਦੇ ਨੇ, ਅੱਜ ਜਿਹੜਾ ਸਾਡਾ TV84 news programme ਹੈ, ਉਹਦੇ 'ਚ ਉਹਨਾਂ ਦੇ ਨਾਲ ਇੰਟਰਵਿਊ ਵੀ ਹੋਏਗਾ, ਦਰਸ਼ਕ ਟਿਊਨ ਇਨ ਰਹਿਣ।
ਜੀ
ਔਰ ਉਹਨਾਂ ਨੂੰ ਮੈਂ ਇਹ ਪੁੱਛਿਆ ਕਿ ਵੀ ਕਿ ਉਹ ਕਹਿਣ ਲੱਗੇ ਜੀ ਅਜੇ ਤੱਕ, ਔਰ ਉਦੋਂ ਤੱਕ ਉਹਨਾਂ ਨੇ ਸ਼ਾਇਦ ਇਹ ਕਾਰਵਾਈ ਨਹੀਂ ਸੀ ਦੇਖੀ, ਕਿ ਕੋਈ ਇੰਸਟੀਟਿਊਸ਼ਨ, ਕੋਈ ਬੰਦਾ, ਕੋਈ ਈਵਨ ਪੋਲੀਟੀਕਲ ਉਹ ਧੁੰਮੇ ਦੇ ਕੋਲ ਨਹੀਂ ਗਿਆ। ਸੋ ਜ਼ਾਹਰ ਹੈ ਵੀ ਇਸ ਸਾਰੇ ਚ, ਔਰ ਹਰ ਇੱਕ ਨੇ ਯਕੀਨੀ ਬਣਾਇਆ ਕਿ ਉਹ ਢੱਡਰੀਆਂ ਵਾਲੇ ਦੇ ਹਾਜ਼ਰੀ ਲਵਾਏ ਸਣੇ ਬਾਦਲ ਪਿਓ ਪੁੱਤਰ ਦੇ। ਉਹਨਾਂ ਨੇ ਕਿਹਾ ਕਿ ਜੀ ਇਹ ਕਾਫੀ ਆਈਸੋਲੇਟ ਵੀ ਹੋ ਗਏ ਔਰ ਇਹ ਬਦਨਾਮ ਵੀ। ਔਰ ਹਾਲਾਂਕਿ ਹਰ ਕੋਈ ਜਿਹੜਾ ਦਮਦਮੀ ਟਕਸਾਲ ਦਾ ਵੈਲਵਿਸ਼ਰ ਹੈ, ਅਸੀਂ ਵੀ ਦਮਦਮੀ ਟਕਸਾਲ ਜਿਸ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਪੰਥਕ ਪਿੜ ਦੇ ਵਿੱਚ, ਅਸੀਂ ਉਦਾਸ ਵੀ ਹਾਂ ਇਸ ਗੱਲੋਂ ਕਿ ਕਿਸ ਕਦਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਅਗਵਾਈ ਪੰਥ ਨੂੰ ਮਿਲੀ, ਔਰ ਅੱਜ ਜਿਹੜੇ ਉਸ ਹੈੱਡਕੁਆਟਰ ਚੌਂਕ ਮਹਿਤੇ, ਜਿੱਥੇ ਕਦੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਬਿਰਾਜਮਾਨ ਸਨ, ਉੱਥੋਂ ਕਿਸ ਕਿਸਮ ਦੀਆਂ ਹੁਣ ਇਹ ਐਕਟੀਵਿਟੀਜ਼ ਦਾ ਇਹ ਜਿਹੜਾ ਉਹ ਅੱਡਾ ਬਣ ਗਿਆ। ਔਰ ਇਹ ਢੱਡਰੀਆਂ ਵਾਲੇ ਔਰ ਦੂਸਰਿਆਂ ਨੇ ਜਿਹੜੇ ਬਾਕੀ ਸਨ ਉਸ ਇਕੱਠ ਦੇ ਵਿੱਚ ਬਾਬਾ ਭੁਪਿੰਦਰ ਸਿੰਘ ਦੀ ਭੋਗ ਦੇ ਮੌਕੇ ਵੀ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੀ ਦਮਦਮੀ ਟਕਸਾਲ ਸੰਸਥਾ ਹੈ, ਇਸ ਨੂੰ ਮੁਕਤ ਕਰਾਇਆ ਜਾਏ ਇਸ ਕਿਸਮ ਦੇ ਅਪਰਾਧੀਕਰਨ ਦੀਆਂ ਰੁਚੀਆਂ ਵਾਲਿਆਂ ਬੰਦਿਆਂ ਤੋਂ। ਪਰ ਇਹਦੇ 'ਚ ਇਹ ਨਹੀਂ ਹੈ ਵੀ ਜਿਹੜੇ ਇਸ ਕਿਸਮ ਦੇ ਲੋਕ ਹੁੰਦੇ ਨੇ ਔਰ ਜਿਨ੍ਹਾਂ ਨੂੰ, ਔਰ ਮੈਂ ਬਾਅਦ ਚ ਪੁਆਇੰਟ ਆਊਟ ਕਰਾਂਗਾ ਕਿ ਵੀ ਮੈਂ ਕਾਮਨ ਬੰਦਿਆਂ ਨਾਲ ਵੀ ਅੱਜ ਇਨੀਸ਼ੀਏਟਿਵ ਲੈ ਕੇ punjab 'ਚ ਗੱਲ ਕਰਨੀ ਚਾਹੀ, ਜਿਹੜੇ ਕੋਈ ਬਹੁਤ ਮਾਹਿਰ ਨਹੀਂ ਨੇ, ਕਿ ਹਰ ਇੱਕ ਦੀ ਕੀ ਟੇਕ ਹੈ ਇਸ ਇਸ਼ੂ ਦੇ ਉੱਤੇ।
ਜੀ।
ਲੇਕਿਨ ਇਸ ਤੋਂ ਪਹਿਲਾਂ ਇਸ ਵਾਰ ਇਸ ਥਾਂ ਦੇ ਉੱਤੇ, ਜਦੋਂ ਕਿ ਉੱਥੇ ਜਿਹੜੀਆਂ ਨੇ ਪ੍ਰੋਮਿਨੈਂਟ ਸ਼ਖਸੀਅਤਾਂ ਉਸ ਭੋਗ ਦੇ ਮੌਕੇ ਸਨ, ਇੱਥੇ ਵੀ ਜਿਹੜਾ ਸ਼ੋਅ ਆਫ ਸਟਰੈਂਥ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹ ਦੱਸਣ ਲਈ ਕਿ ਸਾਡੇ ਨਾਲ ਨਿਹੰਗ ਜਥੇਬੰਦੀਆਂ, ਨਾਨਕਸਰੀਏ, ਦੂਜੇ ਤੀਜੇ, ਉਹਨਾਂ ਚੋਂ ਬਹੁਤ ਸਾਰੇ ਉਹ ਜਿਹੜੇ ਕਿ ਵੈਸੇ ਹੀ ਪੰਥਕ ਪਿੜ ਦੇ ਵਿੱਚ ਉਹਨਾਂ ਦਾ ਕੋਈ ਬਹੁਤ ਹੈ, ਪਰ ਤੁਸੀਂ ਨਾਂ ਹੀ ਵਰਤਣਾ ਜਦੋਂ ਤੁਸੀਂ 20 ਨਾਵਾਂ ਦੀ ਲਿਸਟ ਔਰ 20-25 ਜਿਹੜੇ ਨੇ ਬਾਬੇ ਪਿੱਛੇ ਬਿਠਾ ਦਿੰਦੇ ਹੋ, ਲੱਗਦਾ ਜੀ ਬਹੁਤ ਜਿਹੜਾ ਇਹਨਾਂ ਦਾ ਵੀ ਬੜਾ ਪ੍ਰਭਾਵ ਹੈ ਜੀ। ਔਰ ਉਹਦੇ ਚ ਉਹਨਾਂ ਨੇ ਜੋ ਜਿਸ ਕਿਸਮ ਦੀ ਬਿਆਨਬਾਜ਼ੀ ਕੀਤੀ, ਜਿਸ ਕਿਸਮ ਦੀ ਚੈਲੰਜਬਾਜ਼ੀ ਕੀਤੀ, ਇਸ ਨੇ ਹੀ ਉਸ ਅਖਾਣ ਨੂੰ ਮੇਰੀਆਂ ਮਨ ਦੀਆਂ ਨਜ਼ਰਾਂ ਦੇ ਸਾਹਮਣੇ ਲਿਆਂਦਾ। ਔਰ ਮੈਂ ਆਪਣੇ ਵੱਲੋਂ ਕੋਈ ਐਡ ਕੀਤੇ ਬਿਨਾਂ ਟ੍ਰਿਬਿਊਨ, ਜਿਹੜੀ ਰਿਲੇਟਿਵਲੀ ਇਦਾਂ ਦੇ ਮਾਮਲਿਆਂ 'ਚ ਦੋਨਾਂ ਨੂੰ ਹੀ ਇਕਸਾਰ ਰੱਖਣ ਦੀ ਕੋਸ਼ਿਸ਼ ਕਰਦੀ ਹੈ, ਕਿਉਂਕਿ ਸਿੱਖ ਮੁੱਦਾ ਹੈ ਤੇ ਦੋਨੋਂ ਪੱਖ ਦੇਣਾ। ਪਹਿਲੀ ਵੀ ਸਟੋਰੀ ਜਿਹੜੀ ਅਸੀਂ ਢੱਡਰੀਆਂ ਵਾਲੇ ਦੀ ਡਿਸਕਸ ਕੀਤੀ ਹੈ, ਟ੍ਰਿਬਿਊਨ ਦੀ ਸਟੋਰੀ ਹੈ ਔਰ ਇਹ ਵੀ ਟ੍ਰਿਬਿਊਨ ਦੀ ਸਟੋਰੀ ਹੈ।
ਜੀ,
Dhumma slams Takht, says Shiromani Akali Dal appeasing vote bank. ਹੁਣ ਇੱਕੋ ਸ਼ਾਟ 'ਚ ਉਹ ਅਕਾਲ ਤਖਤ ਦੇ ਨੂੰ ਵੀ ਚੈਲੰਜ ਜਿਹੜਾ ਉਹ ਉਸ ਦੇ ਉੱਤੇ ਹੱਲਾ ਬੋਲਿਆ। ਨਾਲ ਹੀ ਅਕਾਲੀ ਦਲ, ਜਿਹਦੀ ਕੱਛ ਦੇ ਵਿੱਚ ਬੈਠ ਕੇ ਪਿਛਲੇ ਸਾਰੇ ਸਮੇਂ 'ਚ ਇਹਨਾਂ ਨੇ ਸਰਕਾਰੀ ਸੰਤ ਹੋਣ ਦਾ ਮਾਣ ਹਾਸਲ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਬੁਰਜ ਜਵਾਹਰ ਸਿੰਘ ਵਾਲਾ ਤੋਂ ਕਿੱਥੋਂ ਤੱਕ ਹੋਈਆਂ, ਕੋਈ ਹਿਲਜੁਲ ਨਹੀਂ, ਕੋਈ ਪਾਰਟ ਨਹੀਂ। ਔਰ ਇਹ ਜਿਹੜਾ ਹੁਣ ਹੈ, ਹੁਣ ਉਹਨਾਂ ਨੂੰ ਲੱਗ ਰਿਹਾ ਜੀ ਅਕਾਲੀ ਦਲ ਵੋਟ ਬੈਂਕ ਕਰ ਰਿਹਾ। ਉਹ ਭਾਈ, ਤੁਸੀਂ ਵੋਟ ਬੈਂਕ ਦਾ ਕਨਸੈਪਟ ਵੇਚ ਕੇ ਅਖੌਤੀ ਸੰਤ ਸਮਾਜ ਦੀ ਲੀਡਰਸ਼ਿਪ ਦਾ ਨਾਂ ਲੈ ਕੇ ਨਾਨਕਸ਼ਾਹੀ ਕੈਲੰਡਰ ਪੁੱਠਾ ਕਰਵਾਇਆ।
ਜੀ
ਤੁਸੀਂ ਜਿਹੜਾ ਬਿਲਕੁਲ ਬਾਦਲ ਨੂੰ ਸਪੋਰਟ ਕੀਤੀ, ਜਦੋਂ ਕਿ ਉਹ ਲਗਾਤਾਰਤਾ ਨਾਲ ਜਿਹੜੀਆਂ ਨੇ ਪੰਥ ਵਿਰੋਧੀ ਕਾਰਵਾਈਆਂ ਕਰ ਰਹੇ ਸੀ। ਔਰ ਅੰਮ੍ਰਿਤਸਰ ਡੇਟਲਾਈਨ ਦੀ ਸਟੋਰੀ ਚ ਹੈ, Damdami Taksal head Harnam Singh Dhuma, who is considered close to Badal family today, openly slammed the state government and Akal Takht for not taking timely action against Ranjit Singh Dhadrianwale for his irresponsible utterances. ਹੁਣ ਇਹ ਹੈ ਕਿ ਜੀ Ranjit Singh Dhadrianwale ਦੀਆਂ ਗੈਰ ਜ਼ਿੰਮੇਦਾਰਾਨਾ ਜਿਹੜੀਆਂ ਟਿੱਪਣੀਆਂ ਸੀ, ਉਹਨਾਂ ਦੇ ਖਿਲਾਫ ਵਕਤ ਸਿਰ ਜਿਹੜੀ ਹੈ ਕਾਰਵਾਈ ਕਿਉਂ ਨਹੀਂ ਕੀਤੀ ਗਈ? ਇਹ ਹੈ ਚੋਰ ਕੋਤਵਾਲ ਕੋ ਡਾਂਟੇ।
ਜੀ
Dhuma today held a meeting with various Sikh organizations at the Taksal headquarters, Gurdwara Gurdarshan Prakash at Mehta near here, accusing the Shiromani Akali Dal government of playing vote bank politics and initiating a biased probe. ਕਿ ਜੀ ਜਿਹੜੀ ਪੁੱਛ ਪੜਤਾਲ ਹੋ ਰਹੀ ਹੈ, ਉਹ ਪੱਖਪਾਤੀ ਹੈ ਔਰ ਇਹ ਵੋਟ ਬੈਂਕ ਦੀ ਪੋਲਿਟਿਕਸ ਪਲੇ ਕੀਤਾ ਹੈ। Dhuma alleged that Taksal supporters were subjected to third degree torture by the police, whereas Dhadrianwale supporters enjoyed political patronage. Dhadrianwala ਕਦੋਂ ਦਾ ਬਾਦਲ ਦਾ ਪੋਲੀਟੀਕਲ ਪੈਟਰਨੇਜ ਵਾਲਾ ਬਣ ਗਿਆ ਜੀ?
ਜੀ ਜੀ
ਤੁਸੀਂ ਬਾਦਲ ਦੇ ਜਿਹੜੇ ਆ ਪਾਲੇ ਹੋਏ ਔਰ ਉਸ ਸਾਰੇ ਨੂੰ ਜਿਹੜਾ ਹੈ ਲਗਾਤਾਰਤਾ ਦੇ ਨਾਲ ਇੰਜੋਏ ਕਰ ਰਹੇ ਹੋ ਪੈਟਰਨੇਜ ਨੂੰ। ਰਾਦਰ ਇਹ ਨਹੀਂ ਹੈ ਵੀ ਅਸੀਂ ਕੋਈ ਕਿਸੇ ਦੀ ਹਮਾਇਤ ਜਾਂ ਕਿਸੇ ਨੂੰ ਨਕਾਰਦੇ ਹਾਂ, ਪਰ ਫੈਕਟਸ ਦੇ ਲਈ ਤਾਂ ਕੋਈ ਨਹੀਂ ਹੁੰਦਾ। ਤੁਹਾਡੇ ਤੇ ਕਿਹੋ ਜਿਹੇ ਜਿਹੜੇ ਨੇ ਉਹ ਇਲਜ਼ਾਮ ਆਉਂਦੇ ਨੇ ਵੀ ਤੁਸੀਂ ਕਿਸ ਤਰੀਕੇ ਦੇ ਨਾਲ ਬਾਦਲ ਦਾ ਹਰ ਹਾਲਤ ਦੇ ਵਿੱਚ, ਇਹਦੇ ਬਾਵਜੂਦ ਕਿ ਬਾਦਲ ਦਾ ਪੰਥ ਦੋਖੀ ਹੋਣਾ, ਇਸ ਦੇ ਕੋਈ ਸਬੂਤ ਨਹੀਂ ਚਾਹੀਦੇ, ਪਰ ਹੁਣ ਇਹ ਢੱਡਰੀਆਂ ਵਾਲਿਆਂ ਨੂੰ ਜਾਂ ਉਹ ਅਕਾਲੀ ਦਲ ਨੂੰ ਦੋਸ਼ ਦੇ ਰਹੇ ਨੇ ਕਿ ਜੀ ਵੋਟ ਪੋਲਿਟਿਕਸ ਹੈ ਔਰ ਜਿਹੜੇ ਉਹਨਾਂ ਦੇ ਸਪੋਰਟਰ ਫੜੇ ਹੋਏ ਨੇ, ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਹੈ।
ਜੀ
ਔਰ though I had no prior knowledge of the attack on Dhadrianwale, I will support those arrested for their alleged involvement. ਭਾਵੇਂ ਮੈਨੂੰ ਢੱਡਰੀਆਂ ਵਾਲੇ ਤੇ ਹਮਲੇ ਦਾ ਪਹਿਲਾਂ ਨਹੀਂ ਸੀ ਪਤਾ, ਪਰ ਜਿਨ੍ਹਾਂ ਨੂੰ ਫੜਿਆ ਹੋਇਆ ਉਸ ਦੇ ਵਿੱਚ ਮੈਂ ਉਹਨਾਂ ਦੀ ਹਮਾਇਤ ਕਰਦਾ। ਹੁਣ ਤੁਸੀਂ ਇਹਦੇ ਤੋਂ ਕੀ ਤੁਹਾਨੂੰ ਅੰਦਾਜ਼ਾ ਨਹੀਂ ਹੁੰਦਾ ਕਿ ਵੀ ਇਹ ਕੀ ਹੈਗੀ ਹੈ, ਖੇਡ ਕੀ ਹੈ?
ਜੀ।
We met Taksal supporters in police custody. They were given inhuman treatment, even as not a single question was raised over the role of armed Dhadrianwale supporters who had also opened fire during the clash near Ludhiana. This clearly depicts the one-sided action by the police at the behest of Shiromani Akali Dal government, he alleged. ਇਹ ਹੁਣ ਬਾਦਲ ਦੁਸ਼ਮਣ ਹੋ ਗਿਆ, ਜਿਹਨੇ ਤੁਹਾਨੂੰ ਪਾਲ ਕੇ, ਵੱਡਾ ਕਰਕੇ ਲਿਆ ਕੇ ਰੱਖਿਆ, ਪੂਰਾ ਸ਼ਿੰਗਾਰ ਕੇ ਰੱਖਿਆ ਹੋਇਆ, ਕਦੋਂ ਪਟਾਰੀ ਚੋਂ ਕੱਢਣਾ ਹੈ, ਕਦੋਂ ਪਟਾਰੀ 'ਚ ਵਾਪਸ ਪਾ ਦੇਣਾ ਹੈ।
ਜੀ।
ਔਰ ਉਹ ਕਹਿ ਰਹੇ ਨੇ ਕਿ ਜੀ ਦੇਖੋ, ਇਹ ਉਹ ਢਿੱਡਰਾਂ ਵਾਲਿਆਂ ਨੇ ਵੀ ਓਪਨ ਫਾਇਰ ਕੀਤਾ ਸੀ ਉਹਦੇ ਸਪੋਰਟਰਸ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਔਰ ਦੇਖੋ ਸਾਡੇ ਬੰਦੇ ਜਿਹੜੇ ਨੇ ਉਹ ਵਿਕਟਮ ਬਣੇ ਹੋਏ ਨੇ। Dhuma said several Sikh preachers had attracted the attention of political parties which wanted to woo their supporters. Unfortunately, there is a lot of political interference in Sikh religious affairs, he said. ਹੁਣ ਇਹਨੂੰ ਯਾਦ ਆਇਆ ਬਾਬੇ ਨੂੰ ਕਿ ਜੀ ਬਹੁਤ ਸਿਆਸੀ ਪਾਰਟੀਆਂ ਜਿਹੜੀਆਂ ਨੇ ਉਹ ਸਿੱਖਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਅੰਦਾਜ਼ੀ ਕਰ ਰਹੀਆਂ। ਹੁਣ ਇਹਦੇ ਤੋਂ ਤੁਸੀਂ ਹੋਰ ਕੀ ਮੈਂ ਇਹਦੇ ਤੇ ਕਹਾਂ?
ਜੀ।
On Akal Takht Jathedar's offer to resolve the issues amicably, Dhuma said he would consider it only if Dhadrianwale issued an apology in public for defaming the Damdami Taksal. ਉਹਨੇ ਕਿਹਾ ਜੀ ਮੈਂ ਤਾਂ ਹੀ ਗੱਲ ਕਰਾਂਗਾ ਜੇ ਢੱਡਰੀਆਂ ਵਾਲੇ ਜਨਤਕ ਤੌਰ ਤੇ ਮੁਆਫੀ ਮੰਗਣਗੇ ਵੀ ਤੁਸੀਂ ਬੰਦਾ ਮਾਰ ਦਿੱਤਾ ਉਹਨਾਂ ਦਾ, ਉਹਨੂੰ ਉਹ ਵਰਚੁਅਲੀ ਉਹਨੂੰ ਮੌਤ ਦੇ ਨੇੜੇ ਤੁਸੀਂ ਇੱਕ ਵਾਰੀ ਲੈ ਗਏ, ਉਹ ਬਚ ਗਿਆ ਰੱਬੋਂ, ਵੀ ਤੁਹਾਡੇ ਬੰਦਿਆਂ ਵੱਲੋਂ ਤਾਂ ਕੋਈ ਕਸਰ ਨਹੀਂ ਰਹੀ ਹੈ।
ਜੀ।
ਔਰ ਹੁਣ ਬਜਾਏ ਕਿ ਤੁਸੀਂ ਗਲ 'ਚ ਪੱਲਾ, ਮੂੰਹ 'ਚ ਘਾਹ ਲੈ ਕੇ ਪੰਥ ਦੇ ਸਾਹਮਣੇ ਪੇਸ਼ ਹੋ ਕੇ ਜਿਹੜਾ ਇਸ ਗੁਨਾਹ ਨੂੰ ਕਿਵੇਂ ਤੁਸੀਂ ਜਦੋਂ ਕੋਈ ਬੰਦਾ ਮਾਰਿਆ ਜਾਂਦਾ, ਕਿਵੇਂ ਉਹ ਬਖਸ਼ਾਇਆ ਜਾ ਸਕਦਾ ਜਾਂ ਕਿਵੇਂ ਬਖਸ਼ਿਆ ਜਾ ਸਕਦਾ?
ਜੀ ਜੀ ਬਿਲਕੁਲ।
ਲੇਕਿਨ ਘੱਟੋ ਘੱਟ ਤੁਸੀਂ ਛਬੀਲ ਦੀ ਪਰੰਪਰਾ ਨੂੰ ਬਦਨਾਮ ਕੀਤਾ ਹੈ ਔਰ ਇਸ ਤਰੀਕੇ ਦੇ ਨਾਲ ਇਹ ਸਾਰੇ ਨੂੰ ਕੀਤਾ। ਔਰ ਅਖੀਰ 'ਚ ਇਹ ਜਨਾਬ ਕਹਿੰਦੇ ਨੇ, Akal Takht had remained a mute spectator during the recent incidents of desecration of Guru Granth Sahib. Sikh Maryada is being violated with impunity, but no action is taken. Even Dhadrianwale has been issuing derogatory statement against Damdami Taksal for the past 4 years, but no note was ever taken by the Jathedar, who is responsible for the unrest among the Sikh community. Had Jathedar been vigilant about such incidents, the ongoing crisis could have been averted. ਹੁਣ ਇਹ ਦੇਖ ਲਓ, ਹੁਣ ਉਹ ਸਾਰਾ ਨਜ਼ਲਾ ਜਾਂ ਗੁੱਸਾ, ਕੱਲ ਤੱਕ ਤਾਂ ਤੁਸੀਂ ਜਥੇਦਾਰ ਦੇ ਨਾਲ ਸੀ, ਜਥੇਦਾਰ ਨੂੰ ਵਰਤ ਕੇ ਤੁਸੀਂ ਨਾਨਕਸ਼ਾਹੀ ਕੈਲੰਡਰ ਬਦਲਵਾਇਆ, ਜਥੇਦਾਰ ਨੂੰ ਵਰਤ ਕੇ ਤੁਸੀਂ ਮਨਮਰਜ਼ੀ ਦੇ ਹੁਕਮਨਾਮੇ ਜਾਰੀ ਕਰਵਾਏ, ਅਕਾਲ ਤਖਤ ਦੀ ਇੰਸਟੀਚਿਊਸ਼ਨ ਨੂੰ ਤੁਸੀਂ ਡਿਸਟਰੋਏ ਕੀਤਾ।
ਜੀ।
ਔਰ ਉਹਨੂੰ ਕਹਿ ਰਹੇ ਨੇ ਜੀ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਦੀ ਬੇਪੱਤੀ ਹੋਈ ਪਰ ਕੋਈ ਅਕਾਲ ਤਖਤ ਨੇ ਕਾਰਵਾਈ ਨਹੀਂ ਕੀਤੀ, ਸਿੱਖ ਮਰਿਆਦਾ ਤੇ ਘਾਣ ਹੋ ਰਿਹਾ ਹੈ।
Dhadrianwale ਪਿਛਲੇ 4 ਸਾਲ ਤੋਂ ਜਿਹੜਾ ਉਹ ਇਤਰਾਜ਼ਯੋਗ ਬਿਆਨ ਦੇ ਰਿਹਾ ਸੀ, ਪਰ ਜਥੇਦਾਰ ਨੇ ਕੋਈ ਇਸ ਦੇ ਉੱਤੇ ਕਮੈਂਟ ਜਿਹੜਾ ਕੋਈ ਐਕਸ਼ਨ ਨਹੀਂ ਲਿਆ। ਜੇ ਜਥੇਦਾਰ ਇਸ ਬਾਰੇ ਜਾਗਰੂਕ ਹੁੰਦੇ ਤੇ ਫਿਰ ਇਹ ਨਹੀਂ ਸੀ ਹੋਣਾ। ਮਤਲਬ ਇਹ ਹੈ ਵੀ ਅਸੀਂ ਫਿਰ ਹਮਲਾ ਨਹੀਂ ਸੀ ਕਰਨਾ, ਅਸੀਂ ਜਿਹੜਾ ਇਹ ਤਾਂ ਅਕਾਲ ਤਖਤ ਦਾ ਹੀ ਕਸੂਰ ਹੈ, ਜਥੇਦਾਰ ਦਾ ਕਸੂਰ ਹੈ, ਅਕਾਲੀ ਦਲ ਦਾ ਕਸੂਰ ਹੈ, ਔਰ ਇਹ ਸਾਰੇ ਦੇ ਲਈ ਜਿਹੜਾ ਉਹ ਬਾਕੀ ਜ਼ਿੰਮੇਵਾਰ ਨੇ।
ਜੀ।
ਤੇ ਇਹ ਜਿਹੜੇ ਨੇ ਆਪੇ ਮੈਂ ਕੀ ਹੈ ਜੀ, ਨਾਤੀ ਧੋਤੀ ਆਪੇ ਮੇਰੇ ਜੀਵਨ ਮਾਪੇ, ਪਤਾ ਨਹੀਂ ਕੀ ਹੈ, ਇਦਾਂ ਦਾ ਇੱਕ ਅਖਾਣ ਹੈ।
ਇੱਦਾਂ ਜੀ ਡਾਕਟਰ ਸਾਹਿਬ, ਬਿਲਕੁਲ ਇੱਦਾਂ ਹੀ ਹੈ।
ਅੱਛਾ, ਹੁਣ ਇਹ ਤਾਂ ਰਹੀ ਗੱਲ ਇਹਨਾਂ ਦੀ ਕਿ punjab 'ਚ ਘਟਨਾਵਾਂ ਅਪਰਾਧਾਂ ਦੀਆਂ ਕਿਸ ਕਦਰ। ਇੱਕ ਹੋਰ ਖਬਰ ਕਿ gangster aide shot dead in Faridkot, ਇੱਕ ਹੋਰ ਗੈਂਗਸਟਰ ਮਾਰਿਆ ਗਿਆ ਹੈ। ਬੀਜੇਪੀ ਦੀ ਕੋਰ ਕਮੇਟੀ ਮੀਟਿੰਗ ਦੇ ਵਿੱਚ punjab 'ਚ ਲਾਅ ਐਂਡ ਆਰਡਰ ਸਿਚੁਏਸ਼ਨ ਦਾ ਜ਼ਿਕਰ ਹੋਇਆ ਕਿ ਜੀ ਬਹੁਤ ਬੁਰਾ ਹੈ, ਕਾਨੂੰਨ ਦਾ ਰਾਜ ਹੋ ਰਿਹਾ।
ਜੀ
ਔਰ ਬਾਦਲ ਜਿਹੜਾ ਜਲੰਧਰ ਦੇ ਨੇੜੇ ਸ਼ਾਇਦ ਤਲਣ ਦੇ ਵਿੱਚ ਨਕੋਦਰ 'ਚ ਇੱਕ ਇਕੱਠ ਦੇ ਵਿੱਚ ਕਹਿ ਰਿਹਾ, ਕੌਣ ਕਹਿੰਦਾ punjab 'ਚ ਕਾਨੂੰਨ ਵਿਵਸਥਾ ਦੀ ਸਥਿਤੀ ਵਿਗੜੀ ਹੈ? ਉਹਦੇ 'ਚ ਅੰਗਰੇਜ਼ੀ 'ਚ ਹੀ ਹੈ ਬੀਜੇਪੀ ਲਾਅ ਐਂਡ ਆਰਡਰ। ਉਹਨਾਂ ਨੇ ਕਿਹਾ ਕਿ ਜੀ barring some petty incidents of crime everything was fine in the state. Badal ਕਹਿੰਦਾ ਸਿਰਫ ਐਵੇਂ ਮਾੜੇ ਮੋਟੇ ਕੋਈ ਜੇਬ ਕਤਰਿਆਂ ਦੀਆਂ ਘਟਨਾਵਾਂ, ਪੈਟੀ ਕ੍ਰਾਈਮ ਹੀ ਹੁੰਦੇ ਨੇ, ਬਾਕੀ ਕੌਣ ਕਹਿੰਦਾ ਕਿ punjab ਦੇ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਠੀਕ ਨਹੀਂ ਹੈ?
ਜੀ।
ਔਰ ਇੱਥੇ ਨਹੀਂ ਰੁਕਿਆ ਉਹ, crime is everywhere, it is reported even in developed countries. ਉਹ ਕਹਿੰਦਾ ਜੀ ਕ੍ਰਾਈਮ ਸਾਰੇ ਪਾਸੇ ਹੋ ਰਿਹਾ, ਡਿਵੈਲਪਡ ਕੰਟਰੀ ਅਮਰੀਕਾ ਕੈਨੇਡਾ 'ਚ ਨਹੀਂ ਹੋ ਰਿਹਾ, ਸੋ ਫਿਰ ਕੀ ਹੋ ਗਿਆ? ਇਹ ਤਾਂ ਹਾਂ ਮਾੜਾ ਮੋਟਾ ਸਾਡੇ ਹੁੰਦਾ।
ਫਿਰ ਕਿੱਥੇ ਥੋੜ੍ਹਾ ਬਹੁਤਾ ਹੁੰਦਾ ਜਾਂ ਕੁਛ ਹੁੰਦਾ
ਸੋ ਕੁੱਲ ਮਿਲਾ ਕੇ ਇਹ ਸਾਡੇ ਗੁਰੂਆਂ ਦੀ ਧਰਤੀ ਦੀ ਕਹਾਣੀ ਬਣਾ ਦਿੱਤੀ ਗਈ ਹੈ। ਘੱਲੂਘਾਰਾ ਹਫਤੇ ਨੂੰ ਜਸਟ ਵਿਚਾਰ ਇੱਕ ਹਫਤਾ ਇਸ ਤੋਂ ਵੀ ਨੇੜੇ ਪਹੁੰਚ ਗਿਆ, ਔਰ ਜਿਹੜਾ ਪੰਥ 32 ਸਾਲ ਪਹਿਲਾਂ ਸਾਡੇ ਨਾਲ ਕੀ ਹੋਇਆ ਇਸ ਦੇ ਉੱਤੇ ਫੋਕਸ ਕਰਨਾ ਸੀ, ਇੱਕ ਪਾਸੇ ਇਹ ਪੈਰਲਲ ਉਹਨਾਂ ਨੇ ਲੜਾਈ ਛੇੜ ਦਿੱਤੀ ਹੈ।
ਜੀ।
ਔਰ ਇੱਕ ਕਾਮਨ ਸਿੱਖ ਜਿਨ੍ਹਾਂ ਨਾਲ ਮੇਰੀ ਗੱਲ ਹੋ ਰਹੀ ਸੀ, ਉਹਨਾਂ ਨੂੰ ਮੈਂ ਕਿਹਾ ਜੀ ਇਹ ਕੀ ਹੈ, ਇਹ ਜਿਹੜਾ ਹੁਣ ਬਾਬਾ ਧੁੰਮਾ ਜਿਹੜੀ ਲਾਈਨ ਲਈ, ਇਹ ਤਾਂ ਬਾਦਲਾਂ ਦੇ ਹੀ ਸੀ ਪਾਲਤੂ, ਇਹ ਕਿਵੇਂ ਨਿਕਲ ਗਿਆ ਦੂਜੇ ਪਾਸੇ? ਨਹੀਂ, ਕਹਿੰਦਾ ਜੀ ਹੁਣ ਇਹ ਜਿਹੜੀ ਹੈ ਸਟੇਟ ਏਜੰਸੀ ਔਰ ਸੈਂਟਰ ਏਜੰਸੀਆਂ ਦੀ ਜਿਹੜੀ ਹੈ ਖੇਡ ਚੱਲ ਰਹੀ ਹੈ। ਮੈਂ ਕਿਹਾ ਕੀ ਹੈ? ਕਹਿੰਦੇ ਜੀ ਇਹ ਜਿਹੜੀਆਂ ਸੈਂਟਰ ਦੀਆਂ ਏਜੰਸੀਆਂ ਨੇ ਉਹ ਹੁਣ ਬਾਬੇ ਧੁੰਮੇ ਦੇ ਮਗਰ ਨੇ, ਔਰ ਇਹ ਜਿਹੜਾ ਸਾਰਾ ਵਰਤਾਰਾ ਉਹਦੇ ਲਈ ਉਹ ਜ਼ਿੰਮੇਵਾਰ ਨੇ ਵੀ ਇਹਦੇ 'ਚ ਸ਼ਾਇਦ ਬਾਦਲਾਂ ਦਾ ਰੋਲ ਨਾ ਹੋਏ, ਤੇ ਬਾਦਲਾਂ ਨੂੰ ਹੁਣ ਇਹ ਲੱਗਦਾ ਕਿ ਵੀ ਇਹ ਅਲਟੀਮੇਟਲੀ ਸਾਡੇ ਲਈ ਪੋਲੀਟੀਕਲੀ ਨੁਕਸਾਨਦੇਹ ਨਾ ਹੋਏ, ਇਸ ਲਈ ਉਹ ਢੱਡਰੀਆਂ ਵਾਲੇ ਦੇ ਦਰਬਾਰ 'ਚ ਪਹੁੰਚ ਗਏ ਤਾਂ ਕਿ ਉੱਥੇ ਥੋੜ੍ਹਾ ਜਿਹਾ ਹੱਥ ਹੌਲਾ ਹੋ ਜਾਏ, ਉਸ ਪਾਰਟ ਨੂੰ ਡੈਮੇਜ ਨਾ ਹੋਏ।
ਜੀ।
ਸੋ ਉਹਨਾਂ ਨੇ ਕਿਹਾ ਜੀ ਕਿ ਇਹ ਉਹੀ ਵਰਤਾਰਾ, ਇੱਕ ਹੋਰ ਸੱਜਣ ਜਿਹੜੇ ਇਨਸਾਈਡਰ ਨੇ ਉਹਨਾਂ ਨੇ ਕਿਹਾ ਜੀ ਜਿਵੇਂ 1980ਵਿਆਂ ਦੇ ਸ਼ੁਰੂ 'ਚ ਲਗਭਗ ਅੱਧੀ ਦਰਜਨ ਦੇ ਕਰੀਬ ਏਜੰਸੀਆਂ punjab 'ਚ ਆਪੋ ਆਪਣੀ ਗੇਮ, ਆਪੋ ਆਪਣੇ ਪਲੇਅਰ ਥਾਪ ਕੇ ਖੇਡ ਰਹੀਆਂ ਸੀ। ਕਈ ਵਾਰੀ ਏਜੰਸੀਆਂ ਨੂੰ ਵੀ ਇੱਕ ਨੂੰ ਨਹੀਂ ਸੀ ਪਤਾ ਹੁੰਦਾ ਵੀ ਦੂਸਰੀ ਏਜੰਸੀ ਨੇ ਕਿਸ ਬੰਦੇ ਨੂੰ ਹੁੱਕ ਕੀਤਾ ਹੋਇਆ ਔਰ ਕਿੱਧਰ ਨੂੰ ਜਾ ਰਿਹਾ।
ਜੀ
ਉਹਨਾਂ ਨੇ ਕਿਹਾ ਜੀ ਇਹ ਵਰਤਾਰਾ ਸ਼ੁਰੂ ਹੋ ਗਿਆ, ਕਿਉਂਕਿ ਜਿਹੜਾ ਸੈਕੰਡ ਜਨਰੇਸ਼ਨ ਪਿਛਲੇ 30 ਸਾਲਾਂ ਬਾਅਦ ਖਲੋਤੀ ਹੈ। ਔਰ ਜਿਵੇਂ ਅੱਜ ਹੀ ਇੱਕ ਵੀਰ ਕਹਿ ਰਹੇ ਸੀ ਕਿ ਵੀ ਜਿਸ ਕਦਰ ਬਿਆਸ ਦੀ ਵੰਗਾਰ ਰੈਲੀ ਦੇ ਵਿੱਚ ਸਿੱਖ ਨੌਜਵਾਨ ਪਹੁੰਚੇ ਔਰ ਜਿਸ ਕਿਸਮ ਦੀ ਬੇਪਰਵਾਹੀ ਔਰ ਗੁੱਸਾ ਔਰ ਮਰਨ ਮਾਰਨ ਦੀ ਭਾਵਨਾ ਸੀ, ਸੋ ਇਹ ਸਾਰਾ ਹੀ ਇੱਕ ਜਿਹੜਾ ਹੈ ਇਹ ਦੂਸਰਾ ਪੱਖ ਹੈ ਜਿਹਦੇ 'ਚ ਕਿ ਏਜੰਸੀਆਂ ਨੇ ਅਲਟੀਮੇਟਲੀ ਇਹ ਸਾਰਿਆਂ ਨੂੰ ਡਿਸਟਰੋਏ ਕਰਨਾ ਹੈ। ਔਰ ਧਾਰਮਿਕ ਦਾਇਰਾ ਕਾਰ 'ਚ ਉਹਨਾਂ ਨੇ ਦੋਨੋਂ ਪਾਸੇ, ਇੱਕ ਪਾਸੇ ਸਟੇਟ ਦੀਆਂ ਏਜੰਸੀਆਂ ਇਨਵੋਲਵ ਨੇ, ਇੱਕ ਪਾਸੇ ਸੈਂਟਰ ਦੀਆਂ ਨੇ।
ਜੀ।
ਬੀਜੇਪੀ ਜਿਹੜੀ ਹੈ ਉਹ ਜਿਹੜੀ ਬਿੱਲੀ ਵਾਲਾ ਰੋਲ ਅਦਾ ਕਰੇਗੀ, ਦੋ ਬਾਂਦਰਾਂ ਨੂੰ ਲੜਾਉਣ ਵਾਲਾ ਜਿਵੇਂ ਹੁੰਦਾ, ਕਦੇ ਅਕਾਲੀ ਦਲ ਵੱਲ ਵੇਟ ਸੁੱਟਣਗੇ, ਲਾਅ ਐਂਡ ਆਰਡਰ ਦੀ ਗੱਲ ਵੀ ਕਰਦੇ ਰਹਿਣਗੇ, ਮੌਕੇ ਤੇ ਆ ਕੇ ਦੇਖਣਗੇ। ਔਰ ਈਵਨ ਏਜੰਸੀਆਂ ਜਾਂ ਆਰਐਸਐਸ ਨੇ ਆਮ ਆਦਮੀ ਪਾਰਟੀ ਦਾ ਵੀ ਜਿਹੜਾ ਉਹ ਘੋੜਾ ਉਸ ਫੀਲਡ ਦੇ ਵਿੱਚ ਛੱਡ ਦਿੱਤਾ, ਉਹ ਆਪਣੇ ਤੌਰ ਦੇ ਉੱਤੇ ਉਹਨਾਂ ਨੂੰ ਪਲੇ ਕਰ ਰਹੇ ਨੇ।
ਜੀ
ਸੋ ਕੁੱਲ ਮਿਲਾ ਕੇ ਇਹੋ ਹਮਾਰਾ ਜੀਵਨ ਤੂੰ ਸਾਹਿਬ ਸੱਚੇ ਦੇਖ।
ਜੀ।
ਸੋ ਇਹ ਸਾਡੀ ਕਹਾਣੀ ਹੈ punjab ਦੀ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਨਾਲ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।